ਬੇਸ਼ੱਕ ਤੁਸੀਂ ਸਾਰੇ ਪੰਜਾਬ ਛੱਡ ਕੇ ਆ ਗਏ ਹੋ, ਮਗਰ ਪੰਜਾਬ ਦੀ ਮਿੱਟੀ ਨਾਲ ਤੁਹਾਡੀਆਂ ਜੜ੍ਹਾਂ ਹਨ, ਤੁਸੀਂ ਭੁੱਲ ਨਹੀਂ ਸਕਦੇ। ਇਸ ਲਈ ਮੈਂ ਪੰਜਾਬ ਦਾ ਵਾਤਾਵਰਣ ਪੇਸ਼ ਕੀਤਾ ਸੀ। ਪਰ ਜਿਹੜੇ 10-15 ਸਾਲ ਦੇ ਆਏ ਹੋਏ ਨੇ, ਉਹ ਹੈਰਾਨ ਹੋਣਗੇ ਕਿ ਪੰਜਾਬ ਵੀ ਹੁਣ ਬੜਾ ਬਦਲ ਗਿਆ। ਸਵੇਰੇ ਉੱਠਦਿਆਂ ਮਹੀਂ ਚੋਣ ਦੀਆਂ ਨਰੋਈਆਂ ਧਾਰਾਂ ਤਾਂ ਦੋਹਣੀਆਂ 'ਚ ਵਗਦੀਆਂ ਸੁਣਾਈ ਦਿੰਦੀਆਂ ਨੇ, ਮਗਰ ਮਧਾਣੀ ਕਿਸੇ ਭਾਗਾਂ ਵਾਲੇ ਘਰ ਹੀ ਰਹਿ ਗਈ। ਉਹ ਕੇਵਲ ਗੀਤਾਂ ਵਿੱਚ ਹੀ ਰਹਿ ਗਏ, ਬਾਕੀ ਕੁਝ ਨਹੀਂ ਰਹਿ ਗਿਆ। ਲੱਸੀ ਦੇ ਭਰ ਭਰ ਕੇ ਛੰਨੇ ਪੀਣ ਵਾਲੇ ਪੰਜਾਬੀ ਅੱਜ ਚਾਹ ਦੀ ਪਿਆਲੀ ਤੇ ਆ ਗਏ ਨੇ। ਖੁਦਾ ਜਾਣੇ ਅਗਾਂਹ ਕਿੱਥੋਂ ਤੱਕ ਪਹੁੰਚਣਗੇ। इब्तिदाए इश्क है रोता है क्या, आगे आगे देखिए होता है क्या। ਪਤਾ ਨਹੀਂ ਅਜੇ ਅਗਾਂਹ ਕੀ ਨਿਬੜੇਗੀ। ਖੈਰ, ਮੇਰਾ ਮਤਲਬ ਕਹਿਣ ਤੋਂ ਕੇਵਲ ਤੁਹਾਡਾ ਧਿਆਨ ਆਪਣੇ ਵੱਲੇ ਖਿੱਚਣ ਲਈ ਗੱਲ ਕਹੀ। ਕੱਲ੍ਹ ਦੀ ਕਹਾਣੀ ਮੈਂ ਲਗਭਗ ਅੱਧ ਵਿੱਚੋਂ ਛੱਡ ਦਿੱਤੀ ਸੀ, ਅੱਜ ਉਸ ਤੋਂ ਅੱਗੇ ਚੱਲਣਾ ਹੈ, ਕਿਉਂਕਿ ਪੰਜਾਬ ਦੇ ਵਿੱਚ 2-2.5 ਘੰਟੇ ਵਕਤ ਹੁੰਦਾ ਹੈ, ਢਾਡੀ ਨੇ ਕਹਿਣਾ ਹੁੰਦਾ ਹੈ ਤੇ ਉਸੇ ਅੰਦਾਜ਼ੇ ਨਾਲ ਪ੍ਰਸੰਗ ਲਿਖੇ ਜਾਂਦੇ ਨੇ। ਇਧਰ ਤੁਹਾਡੇ ਕੋਲ ਵਕਤ ਨਹੀਂ, ਦੂਜੀ ਤੁਸੀਂ ਮੇਰੇ ਬੁਢਾਪੇ ਤੇ ਵੀ ਕੁਛ ਰਿਆਇਤ ਕਰਦੇ ਹੋ ਕਿ ਇਹਨੂੰ ਬਹੁਤਾ ਨਾ ਖਪਣਾ ਪਏ, ਇਸ ਵਾਸਤੇ ਮੈਨੂੰ ਪ੍ਰਸੰਗਾਂ ਦੇ ਕਈ ਵਾਰ ਹਿੱਸੇ ਕਰਨੇ ਪੈ ਜਾਂਦੇ। ਤਾਂ ਕੱਲ੍ਹ ਦੀ ਕਹਾਣੀ ਕਿ ਮੱਸੇ ਦੇ ਅਤਿਆਚਾਰ ਦਾ ਉਹ ਦਾਗ ਧੋਣ ਵਾਸਤੇ ਦੋ ਮਰਦ ਪਹੁੰਚੇ ਹਰਮੰਦਰ ਸਾਹਿਬ, ਮਹਿਤਾਬ ਸਿੰਘ ਔਰ ਸੁੱਖਾ ਸਿੰਘ। ਮਹਿਤਾਬ ਸਿੰਘ ਮੀਰਾਂ ਕੋਟ ਦਾ ਗੋਤ ਦਾ ਭੰਗੂ ਜੱਟ ਹੈ ਤੇ ਸੁੱਖਾ ਸਿੰਘ ਪਿੰਡ ਕੰਬੋਕੀ ਮਾੜੀ ਦਾ, ਅੱਜ ਕੱਲ੍ਹ ਰਾਮਗੜ੍ਹੀਏ ਕਿਹਾ ਜਾਂਦਾ ਹੈ, ਮਗਰ ਰਾਮਗੜ੍ਹੀਆ ਸ਼ਬਦ ਉਦੋਂ ਵਜੂਦ ਵਿੱਚ ਹੀ ਨਹੀਂ ਸੀ ਆਇਆ, ਇਸ ਵਾਸਤੇ ਤਖਾਣ ਕਿਹਾ ਜਾਂਦਾ ਹੈ। ਛੋਟੀਆਂ ਬਰਾਦਰੀਆਂ ਵਿੱਚ ਤੰਗਦਿਲੀ ਕਿਵੇਂ ਵਧ ਰਹੀ ਹੈ ਤੇ ਇਸ ਰੋਗ ਦਾ ਕੋਈ ਇਲਾਜ ਨਜ਼ਰ ਨਹੀਂ ਆਉਂਦਾ। ਯੂਪੀ ਦੇ ਰਹਿਣ ਵਾਲੀ ਇੱਕ ਲੜਕੀ ਨੇ ਮੈਨੂੰ ਚਿੱਠੀ ਲਿਖੀ। ਉਮਰ ਦੇ ਲਿਹਾਜ਼ ਨਾਲ ਮੈਨੂੰ ਮੁਖਾਤਬ ਪਿਤਾ ਜੀ ਕਰਕੇ ਕੀਤਾ ਹੈ, ਦਰੁਸਤ, ਉਹਦਾ ਹੱਕ ਹੈ। ਅਖੀਰ ਤੇ ਆਪਣਾ ਨਾਮ ਲਿਖ ਕੇ ਨਾਲ ਤੇ ਅੱਗੇ ਲਿਖਿਆ ਹੈ ਨਿਹਾਲ ਕੰਬੋਜ। ਉਸਨੇ ਮੇਰੀ ਇਸ ਕਹਾਣੀ ਤੇ ਨੁਕਤਾਚੀਨੀ ਕਰਦਿਆਂ ਕਿਹਾ ਕਿ ਤੁਸੀਂ ਕੰਬੋਆਂ ਦੀਆਂ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਹੋ। ਇਸ ਵਾਸਤੇ ਉਸਨੇ ਕਈ ਸ਼ਹੀਦਾਂ ਦੇ ਨਾਂ ਲਿਖੇ ਵੀ ਇਹ ਵੀ ਕੰਬੋ ਸੀ, ਇਹ ਵੀ ਕੰਬੋ ਸੀ, ਇਹ ਵੀ ਕੰਬੋ ਸੀ। ਉਸਨੇ ਸੁੱਖਾ ਸਿੰਘ ਦੇ ਮੁਤੱਲਕ ਵੀ ਲਿਖਿਆ ਵੀ ਇਹ ਕੰਬੋ ਸੀ। ਤੇ ਉਹ ਟਪਲਾ ਕਿੱਥੋਂ ਖਾਂਦੀ ਹੈ ਕਿ ਤੁਸੀਂ ਦੇਖਦੇ ਨਹੀਂ, ਉਸ ਮਾੜੀ ਦਾ ਇਹ ਨਾਂ ਹੀ ਮਾੜੀ ਕੰਬੋ ਕੀ ਹੈ। ਉਹ ਕੰਬੋਕੀ ਨਹੀਂ ਪੜ੍ਹਦੀ, ਕੰਬੋ ਕੀ ਪੜ੍ਹਦੀ। ਇਸ ਵਾਸਤੇ ਉਹ ਮਾੜੀ ਸਾਰੀ ਕੰਬੋਆਂ ਦੀ ਸੀ, ਇਸ ਵਾਸਤੇ ਸੁੱਖਾ ਸਿੰਘ ਕੰਬੋ ਸੀ।
ਉਸ ਗਰੀਬ ਲੜਕੀ ਨੂੰ ਕੀ ਪਤਾ ਕਿ ਮੈਂ ਉਸੇ ਇਲਾਕੇ ਦੇ ਰਹਿਣ ਵਾਲਾ ਹਾਂ ਤੇ ਅਜੇ ਤੱਕ ਉਸ ਨੰਬਰਦਾਰ ਦੀ ਔਲਾਦ ਜਿਹਦੀ ਘੋੜੀ ਭਜਾ ਕੇ ਲੈ ਗਿਆ ਸੀ, ਉਹ ਮੌਜੂਦ ਹੈ। ਅਜੇ ਤੱਕ ਸੁੱਖਾ ਸਿੰਘ ਦੀ ਬਰਾਦਰੀ ਦੇ ਜਾਂ ਘਰ ਦੇ ਆਦਮੀ ਨੇੜੇ ਹਨ। ਇਹ ਗੱਲ ਮੈਂ ਇਸ ਵਾਸਤੇ ਕਹੀ ਹੈ ਔਰ ਦੁਖੀ ਹਿਰਦੇ ਨਾਲ ਕਹੀ ਹੈ ਕਿ ਸਿੱਖੀ ਦੀਆਂ ਵੰਡੀਆਂ ਨਾ ਪਾਓ। ਜੋ ਸ਼ਹੀਦ ਹੋਇਆ, ਉਹ ਕਿਸ ਬਰਾਦਰੀ ਵਿੱਚ ਹੋਇਆ, ਮੇਰਾ ਨਿਸ਼ਚਾ ਹੈ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੈ, ਗੁਰੂ ਗੋਬਿੰਦ ਸਿੰਘ ਦੇ ਨਾਂ ਉੱਤੇ ਸ਼ਹੀਦ ਹੋਇਆ। ਜਿਸ ਵੇਲੇ ਵੰਡੀਆਂ ਪਾਉਣ ਲੱਗਾਂਗੇ, ਸਾਡਾ ਆਪਣਾ ਰਹੇਗਾ ਹੀ ਕੋਈ ਨਹੀਂ। ਕੋਈ ਕਿਸੇ ਦਾ ਬਣ ਜਾਏਗਾ, ਕੋਈ ਕਿਸੇ ਦਾ ਬਣ ਜਾਏਗਾ। ਪੰਜ ਪਿਆਰੇ ਤਾਂ ਅਸਾਂ ਵੰਡ ਲਏ, ਅੱਡੋ ਅੱਡ ਪਿਆਰਿਆਂ ਦੇ ਨਾਂ ਤੇ ਸੰਸਥਾਵਾਂ ਚੱਲਦੀਆਂ ਨੇ ਪਈ। ਹੋਰ ਵੀ ਬਹੁਤ ਸਾਰੇ ਸ਼ਹੀਦ ਵੰਡ ਲਏ ਨੇ। ਹੁਣ ਗੁਰੂਆਂ ਦੇ ਵੰਡਣ ਦੀ ਦੇਰ ਰਹਿ ਗਈ ਹੈ, ਪਤਾ ਨਹੀਂ ਉਹ ਕਦੋਂ ਵੰਡਣਗੇ, ਜੇ ਵੰਡ ਵੰਡਾਈ ਦਾ ਸਿਲਸਿਲਾ ਚੱਲਿਆ ਗਿਆ। ਭਾਰਤ ਵਿੱਚ ਵੀ ਦੇਖਿਆ ਔਰ ਇੱਧਰ ਆਣ ਕੇ ਵੀ ਦੇਖਿਆ ਵੀ ਗੁਰਦੁਆਰੇ ਵੀ ਵੰਡੇ ਹੋਏ ਨੇ। ਕੋਈ ਕਿਸੇ ਦਾ ਗੁਰਦੁਆਰਾ ਹੈ, ਕੋਈ ਕਿਸੇ ਦਾ ਗੁਰਦੁਆਰਾ ਹੈ। ਇੱਕ ਥਾਂ ਗਿਆ ਕਿ ਜੀ ਇਹ ਇਸ ਬਰਾਦਰੀ ਦਾ ਗੁਰਦੁਆਰਾ ਹੈ, ਇਹ ਇਸ ਬਰਾਦਰੀ ਦਾ ਗੁਰਦੁਆਰਾ ਹੈ, ਇਹ ਇਸ ਬਰਾਦਰੀ ਦਾ ਗੁਰਦੁਆਰਾ ਹੈ। ਮੈਂ ਕਿਹਾ, ਭਲੇ ਮਾਣਸੋ, ਮੈਨੂੰ ਦੱਸੋ, ਕੋਈ ਗੁਰੂ ਨਾਨਕ ਦਾ ਗੁਰਦੁਆਰਾ ਵੀ ਹੈਗਾ ਕਿ ਨਹੀਂ? ਇਹ ਵੰਡ ਵੰਡਾਈਆਂ ਸਾਡੀ ਏਕਤਾ, ਗੁਰੂ ਗੋਬਿੰਦ ਸਿੰਘ ਨੇ ਕਿ ਏਕਤਾ ਪੈਦਾ ਕੀਤੀ। ਦੁਨੀਆ ਦਾ ਕੋਈ ਮਜ਼ਹਬ, ਕੋਈ ਸੁਸਾਇਟੀ ਨਹੀਂ, ਕੋਈ ਸੰਸਥਾ ਨਹੀਂ ਜਿਨ੍ਹਾਂ ਦੇ ਨਾਵਾਂ ਵਿੱਚ ਇੰਨੀ ਏਕਤਾ ਹੋਵੇ ਜਿੰਨੀ ਸਿੱਖਾਂ ਦੇ ਨਾਂ ਵਿੱਚ ਏਕਤਾ ਹੈ। ਜਿੰਨਾ ਚਿਰ ਸਿੰਘ ਪਦ ਪਿੱਛੇ ਨਹੀਂ ਲਗਾ ਦਿੱਤਾ ਜਾਂਦਾ, ਓਨਾ ਚਿਰ ਨੌਜਵਾਨ ਬੱਚੇ ਦਾ ਨਾਮ ਪੂਰਾ ਨਹੀਂ ਹੁੰਦਾ। ਜਿੰਨਾ ਚਿਰ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਨਹੀਂ ਲਗਾ ਦਿੱਤਾ ਜਾਂਦਾ, ਓਨਾ ਚਿਰ ਉਸਦਾ ਨਾਮ ਅਧੂਰਾ ਹੈ। ਉਸ ਤੋਂ ਬਾਅਦ ਮੈਂ ਉਸਦੀ ਵਿਆਖਿਆ ਕਰਨੀ। ਸਰਦਾਰ ਮਹਿਤਾਬ ਸਿੰਘ, ਸਰਦਾਰ ਸੁੱਖਾ ਸਿੰਘ ਜਿਸ ਵੇਲੇ ਦਰਸ਼ਨੀ ਡਿਓਢੀ ਦੇ ਸਾਹਮਣੇ ਪਹੁੰਚੇ, ਅੱਗੇ ਲੰਘ ਕੇ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੀ ਜਾ ਕੇ ਸਿਰ ਝੁਕ ਜਾਂਦਾ ਸੀ, ਹਰਮੰਦਰ ਸਾਹਿਬ ਸਿਰ ਝੁਕਾਇਆ, ਸਾਹਮਣੇ ਵੇਸਵਾ ਨਾਚ ਕਰ ਰਹੀ, ਸ਼ਰਾਬ ਦਾ ਦੌਰ ਚੱਲ ਰਿਹਾ ਹੈ, ਮੱਸਾ ਰੰਘੜ ਪਲੰਘ ਤੇ ਬੈਠਾ ਹੈ। ਉਹ ਦੋਵੇਂ ਮਰਦ ਅੰਦਰ ਕਦਮ ਧਰਦੇ ਨੇ, ਜੋ ਕਿ ਰੱਬ ਕਰੇ ਬਾਈ।
ਕੋਈ ਖੇਡ ਲੈ, ਖੁਸ਼ੀਆਂ ਮਾਣ ਲੈ, ਤੈਂ ਛਿਪ ਜਾਵਣਾ ਚਾਨਣਿਆ ਚਾਨਣਾ। ਮਾਹ ਭਾਦਰੋਂ ਤੇ ਵਕਤ ਦੁਪਹਿਰ ਦਾ। ਬਰਸਣ ਅੰਬਰੋਂ ਪਏ ਅੰਗਿਆਰ। ਜਿੱਥੇ ਬਾਬਿਆਂ ਗੁਰੂ ਗ੍ਰੰਥ ਸਾਹਿਬ ਦੀ ਬੈਂਦੀ ਹੁੰਦੀ ਸੀ ਸੱਚੀ ਸਰਕਾਰ, ਬੈਠਾ ਉਸ ਥਾਂ ਹੋਏ ਉਸ ਪਲੰਗ ਤੇ ਚੌਧਰੀ ਹੁੱਕਾ ਪੀ ਰਿਹਾ ਸੀ ਮੱਸਾ ਬਦਕਾਰ। ਨਾਲੇ ਦੌਰ ਚੱਲ ਰਿਹਾ ਸੀ ਸ਼ਰਾਬ ਦਾ, ਨਾਲੇ ਦੌਰ ਚੱਲ ਰਿਹਾ ਸੀ ਸ਼ਰਾਬ ਦਾ, ਬੈਠੇ ਪੀਣ ਲੱਗੇ ਚੌਧਰੀ ਦੇ ਯਾਰ। ਨਾਚ ਸਾਹਮਣੇ ਕਰੇ ਬਈ ਵੇਸਵਾ, ਨਾਚ ਸਾਹਮਣੇ ਕਰੇ ਬਈ ਵੇਸਵਾ, ਪਾਵੇ ਬੋਲੀਆਂ ਬਾਹਰੋਂ ਅਲਾਰ। ਜਦੋਂ ਵੇਖਿਆ ਸਿੰਘਾਂ ਨੇ ਹਾਲੇ, ਜਦੋਂ ਵੇਖਿਆ ਸਿੰਘਾਂ ਨੇ ਹਾਲੇ, ਲੱਗੀ ਅੱਗ ਦਿਲ ਹੋ ਗਏ ਅੰਗਿਆਰ। ਥੈਲੀ ਸੁੱਟੀ ਉਹਨਾਂ ਹੇਠ ਜਾ ਪਲੰਗ ਦੇ, ਥੈਲੀ ਸੁੱਟੀ ਉਹਨਾਂ ਹੇਠ ਜਾ ਪਲੰਗ ਦੇ, ਦੂਜੇ ਹੱਥ ਨਾਲ ਧੂ ਲਈ ਤਲਵਾਰ। ਥੈਲੀ ਵੱਲ ਜਾ ਉੱਲੜਿਆ ਚੌਧਰੀ, ਥੈਲੀ ਵੱਲ ਜਾ ਉੱਲੜਿਆ ਚੌਧਰੀ, ਕੀਤਾ ਸੂਰਮੇ ਮਤਾਲ ਸਿੰਘ ਵਾਰ। ਸਿਰ ਲਾ ਲਿਆ ਮੱਸੇ ਬਦਮਾਸ਼ ਦਾ, ਸਿਰ ਲਾ ਲਿਆ ਮੱਸੇ ਬਦਮਾਸ਼ ਦਾ, ਦਿੱਤੇ ਹੋਰ ਲਾਗੇ ਪੰਜ ਸੱਤ ਮਾਰ। ਕੋਲੇ ਰਹਿੰਦੇ ਝਟਕਾਏ ਸੁੱਖਾ ਸਿੰਘ ਨੇ, ਕੋਲੇ ਰਹਿੰਦੇ ਝਟਕਾਏ ਸੁੱਖਾ ਸਿੰਘ ਨੇ, ਨਾਲੇ ਮੱਸੇ ਵਾਲੇ ਗਹਿਣੇ ਲਏ ਉਤਾਰ। ਝੱਟ ਸ਼ੇਰ ਵਾਲਾ ਕਰ ਦੋਵੇਂ ਸੂਰਮੇ, ਝੱਟ ਸ਼ੇਰ ਵਾਲਾ ਕਰ ਦੋਵੇਂ ਸੂਰਮੇ, ਹੋ ਗਏ ਘੋੜਿਆਂ ਦੇ ਉੱਤੇ ਅਸਵਾਰ। ਝਾਲੇ ਪਾਏ ਬੀਕਾਨੇਰ ਵੱਲੇ ਸੀਤਲਾ, ਝਾਲੇ ਪਾਏ ਬੀਕਾਨੇਰ ਵੱਲੇ ਸੀਤਲਾ, ਗਾਉਂਦੇ ਜਾਣ ਕਰਤਾਰ ਕਰਤਾਰ। ਜੱਗ ਰਹਿੰਦੀਆਂ ਰਹਿੰਦੀਆਂ ਸੂਲਾਂ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਈਆਂ ਜਾਨ।
ਮੈਂ ਇਹਦੇ ਵਿੱਚ ਕਿਹਾ, ਮੱਸੇ ਦੇ ਗਹਿਣੇ ਲਾਹ ਲਏ। ਛੋਟੀ ਉਮਰ ਤੋਂ ਮੈਂ ਢਾਡੀਆਂ ਕੋਲੋਂ, ਪ੍ਰਚਾਰਕਾਂ ਕੋਲੋਂ ਸੁਣਦਾ ਆਇਆ, ਸੁੱਖਾ ਸਿੰਘ ਨੇ ਵੇਸਵਾ ਦੇ ਗਹਿਣੇ ਲਾਹ ਲਏ। ਅਸਲ ਵਿੱਚ ਬਚਪਨ ਤੋਂ ਹੀ ਮੇਰੇ ਮਨ ਵਿੱਚ ਕਈਆਂ ਗੱਲਾਂ ਤੇ ਸ਼ੰਕੇ ਪੈਦਾ ਹੁੰਦੇ ਸਨ। ਅੱਗੇ ਸੋਝੀ ਨਹੀਂ ਸੀ, ਇਹਦਾ ਕਾਰਨ ਕੀ? ਕੁਦਰਤ ਵੱਲੋਂ ਕੋਈ ਸ਼ੰਕੇ ਪੈਦਾ ਹੋਇਆ ਕਰਦੇ ਸਨ। ਜਿਉਂ-ਜਿਉਂ ਉਮਰ ਵੱਧਦੀ ਗਈ, ਲਗਨ ਸੀ ਉਸ ਪਾਸੇ ਪੜਤਾਲਦਾ ਗਿਆ। ਕਈਆਂ ਸ਼ੰਕਿਆਂ ਦੇ ਸੁਲਝਾਉਣ ਦੇ ਵਾਸਤੇ ਕੁਝ ਹਿੰਮਤ ਵੀ ਕਰਨੀ ਪਈ ਔਰ ਕਈਆਂ ਵਿੱਚ ਨਿਰੰਕਾਰ ਦੀ ਕਿਰਪਾ ਨਾਲ ਮੈਂ ਸਫਲ ਵੀ ਹੋ ਗਿਆ। ਤੇ ਮੇਰਾ ਮਤਲਬ ਕਹਿਣ ਤੋਂ ਸਦਾ ਮੇਰੇ ਮਨ ਵਿੱਚ ਇਹ ਵਿਚਾਰ ਪੈਦਾ ਹੁੰਦਾ ਸੀ ਕਿ ਵੇਸਵਾ ਦੇ ਗਹਿਣੇ ਲਾਹ ਲੈਣ ਵਿੱਚ ਬਹਾਦਰੀ ਕਿੰਨੀ ਹੈ, ਆਖਿਰ ਵੇਸਵਾ ਦਾ ਗੁਨਾਹ ਕਿੰਨਾ ਸੀ? ਗੁਨਾਹ ਉਸਦਾ ਹੈ ਜਿਸ ਨੇ ਬੁਲਾ ਕੇ ਉਸ ਨੂੰ ਹਰਿਮੰਦਰ ਸਾਹਿਬ ਗੰਦੇ ਗੀਤ ਗਾਉਣ ਵਾਸਤੇ ਮਜਬੂਰ ਕੀਤਾ। ਉਹ ਤਾਂ ਮਜਬੂਰੀ ਦੇ ਕਾਰਨ ਆਈ ਹੈ। ਮੈਂ ਇਹਦਾ ਜਵਾਬ ਮੈਂ ਕੀ ਦੇ ਸਕਾਂ? ਮੇਰੇ ਕੋਲ ਕੋਈ ਸਬੂਤ ਚਾਹੀਦਾ। ਇਤਿਹਾਸ ਦੀ ਕਿਸੇ ਪ੍ਰਚਲਿਤ ਗੱਲ ਨੂੰ ਖੰਡਨ ਕਰਨ ਵਾਸਤੇ ਜਾਂ ਇੰਨੀ ਮਜ਼ਬੂਤ ਦਲੀਲ ਚਾਹੀਦੀ ਹੈ, ਉਹਦੇ ਮੁਕਾਬਲੇ ਤੇ ਦੂਸਰੀ ਚੀਜ਼ ਟਿਕ ਨਾ ਸਕੇ, ਜਾਂ ਪੁਰਾਣੀ ਲਿਖਤ ਚਾਹੀਦੀ। ਦਲੀਲ ਵੀ ਮਜ਼ਬੂਤ ਹੋਏ, ਸਾਰੇ ਇਤਿਹਾਸ ਇੱਕ ਪਾਸੇ ਹੋਣ, ਤੁਹਾਡੀ ਦਲੀਲ ਵਿੱਚ ਵਜ਼ਨ ਹੈ, ਤੁਸੀਂ ਉਹਦਾ ਖੰਡਨ ਕਰ ਸਕਦੇ ਹੋ। ਮਿਸਾਲ ਦੇਣਾ ਇੱਕ ਛੋਟੀ ਜਿਹੀ। ਗੁਰੂ ਤੇਗ ਬਹਾਦਰ ਮਹਾਰਾਜ ਜਿਸ ਵੇਲੇ ਪ੍ਰਗਟ ਹੋਏ ਹਨ ਬਾਬਾ ਬਕਾਲੇ ਵਿੱਚ, ਤੇ ਆਮ ਕਹਾਣੀ ਪ੍ਰਚਲਿਤ ਹੈ ਕਿ ਉਦੋਂ 22 ਸੋਢੀ ਗੱਦੀਆਂ ਲਾ ਕੇ ਬੈਠੇ ਸਨ। ਇੱਥੋਂ ਤੱਕ ਕਿ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਸੂਰਜ ਪ੍ਰਕਾਸ਼ ਵਿੱਚ ਵੀ ਲਿਖਿਆ ਹੈ, ਦੁਇ ਬਿੰਸਤ ਗਾਦੀਨ ਪੁਜਾਵੈਂ, ਵਿੱਚ ਬਟਾਲੇ ਗੁਰੂ ਕਹਾਵੈਂ। ਦੁਇ ਬਿੰਸਤ 20 ਤੇ ਦੋ 22। ਗੁਰਿਆਈ ਦੀ ਗੱਦੀ ਲਾ ਕੇ ਬਕਾਲੇ ਵਿੱਚ ਬਹਿਣ ਵਾਲੇ ਭਾਈ ਸੰਤੋਖ ਸਿੰਘ ਨੇ ਵੀ ਮੰਨੇ, ਬਾਕੀ ਇਤਿਹਾਸਕਾਰਾਂ ਨੇ ਵੀ ਮੰਨੇ। ਮਤਲਬ ਮੈਂ ਜਿੰਨੇ ਪੜ੍ਹੇ ਹਨ, ਸਾਰਿਆਂ 22 ਮੰਨੇ।
ਜਦ ਮੈਂ ਗੁਰੂ ਮਹਾਰਾਜ ਜੀ ਦਾ ਜੀਵਨ ਲਿਖ ਰਿਹਾ ਸੀ, ਮਨੁੱਖਤਾ ਦੇ ਗੁਰੂ 10 ਪਾਤਸ਼ਾਹੀਆਂ, ਜਿਸ ਵੇਲੇ ਇੱਥੇ ਪਹੁੰਚਿਆ ਤੇ ਮੇਰੇ ਮਨ ਵਿੱਚ ਵਿਚਾਰ ਪੈਦਾ ਹੋਏ, ਕਿਉਂਕਿ ਗੁਰੂ ਰਾਮਦਾਸ ਜੀ ਦੀ ਔਲਾਦ ਵਿੱਚੋਂ ਹੀ ਗੁਰਿਆਈ ਦੀ ਗੱਦੀ ਤੇ ਬੈਠ ਸਕਦਾ, ਦੂਸਰਾ ਨਹੀਂ ਬੈਠ ਸਕਦਾ, ਦੂਸਰਾ ਦਾਅਵੇਦਾਰ ਨਹੀਂ ਬਣ ਸਕਦਾ। ਔਰ ਜਿੰਨੇ ਗੁਰੂ ਹੋਏ, ਹੋਏ ਵੀ ਬੀਬੀ ਭਾਨੀ ਦੀ ਅੰਸ਼ ਵਿੱਚੋਂ ਹੀ। ਤਾਂ ਵੇਖਣਾ ਤਾਂ ਚਾਹੀਦਾ ਹੈ, ਉਸ ਵੇਲੇ ਸੋਢੀ 22 ਹੈਗੇ ਵੀ ਸਨ ਜਾਂ ਨਹੀਂ। ਮੈਂ ਉੱਥੇ ਹਜ਼ੂਰ ਦੀ ਸਾਰੀ ਬੰਸਾਵਲੀ ਦਾ ਨਕਸ਼ਾ ਦਿੱਤਾ, ਸਾਰੇ ਲਿਖੇ ਹਨ। ਤਾਂ ਉਸ ਵੇਲੇ ਸੋਢੀ 22 ਪੁੱਜਦੇ ਨਹੀਂ, 22 ਕਿੱਥੋਂ ਆ ਗਏ? ਜੇ ਸਾਰੇ ਰਲਾ ਮਿਲਾ ਕੇ ਛੋਟੇ ਮੋਟੇ ਵਿਘਨ ਵੀ ਲੈ ਜਾਣ, 8-9 ਤੋਂ ਵੱਧ ਨਹੀਂ ਪੁੱਜਦੇ, ਤਾਂ 22 ਦਾ ਝਗੜਾ ਕਿੱਥੋਂ ਪੈ ਗਿਆ? ਅਸਲ ਵਿੱਚ ਇਹ ਤੀਸਰੀ ਪਾਤਸ਼ਾਹੀ ਨੇ ਪ੍ਰਚਾਰਕ ਥਾਪੇ, ਜਿਨ੍ਹਾਂ ਨੂੰ ਲਿਖਿਆ ਇਤਿਹਾਸ ਵਿੱਚ ਮੰਜੀਆਂ ਥਾਪੀਆਂ, ਉਹਨਾਂ ਦੀ ਗਿਣਤੀ 22 ਹੈ। ਜਿਸ ਤੋਂ ਲੇਖਕ ਨੂੰ ਭੁਲੇਖਾ ਲੱਗ ਗਿਆ, ਉਹਨੇ ਇੱਥੇ ਵੀ 22 ਗੱਦੀਆਂ ਮਿਲ ਲਈ। ਤੇ ਮੇਰਾ ਮਤਲਬ ਕਹਿਣ ਤੋਂ, ਇਹ ਕਹਿਣ ਦੀ ਦਲੇਰੀ ਇਸ ਵਾਸਤੇ ਕਰ ਸਕਦਾ ਹਾਂ ਕਿ 22 ਨਹੀਂ ਸਨ ਸੋਢੀ, ਘੱਟ ਸਨ ਜੋ ਗੁਰਿਆਈ ਦੀ ਗੱਦੀ ਲਾ ਕੇ ਬੈਠੇ। ਮੈਂ ਉਹਦੇ ਸਾਬਤ ਕਰਨ ਦਾ ਯਤਨ ਕੀਤਾ ਕਿ ਕੇਵਲ ਤਿੰਨ ਸਨ, ਤੇ ਇੱਕ ਦੀ ਥਾਂ ਦੋ ਹੋ ਗਏ, ਤਾਂ ਵੀ ਭੁਲੇਖਾ ਪੈ ਗਿਆ। ਤਾਂ ਸਾਰੇ ਇਤਿਹਾਸਾਂ ਦੀ ਮੌਜੂਦਗੀ ਵਿੱਚ ਵੀ ਮੈਂ ਦਲੀਲ ਦੇ ਰਿਹਾ, ਇਸ ਵਾਸਤੇ ਮੈਂ ਦਾਅਵਾ ਕਰਦਾ, ਉਸ ਨੂੰ ਖੰਡਨ ਕਰਨ ਦਾ ਦਲੀਲ ਤੋਂ ਬਿਨਾਂ ਨਹੀਂ ਜਾ ਰਿਹਾ। ਪਰ ਬਾਕੀ ਥਾਵਾਂ ਤੇ ਤਾਂ ਭਾਈ ਇਤਿਹਾਸਕ ਗਵਾਹੀ ਹੋਣੀ ਚਾਹੀਦੀ ਕਿ ਆਖਰ ਇਸਤਰੀ ਦੇ ਜ਼ੇਵਰ ਲਾਹ ਲੈਣ ਵਿੱਚ ਕਿੰਨੀ ਕੁ ਬਹਾਦਰੀ ਹੈ, ਮਗਰ ਕੋਈ ਲਿਖਤ ਚਾਹੀਦੀ। ਪੜ੍ਹਦਿਆਂ ਪੜ੍ਹਦਿਆਂ ਕਾਜ਼ੀ ਨੂਰ ਮੁਹੰਮਦ ਦਾ ਜੰਗਨਾਮਾ ਪੜ੍ਹੇ। ਅਹਿਮਦ ਸ਼ਾਹ ਅਬਦਾਲੀ ਨੇ ਲਗਭਗ 11 ਹਮਲੇ ਕੀਤੇ ਹਨ ਹਿੰਦੁਸਤਾਨ ਤੇ। ਪਹਿਲੀ ਵਾਰ ਤਾਂ ਨਾਦਰ ਦਾ ਜਰਨੈਲ ਬਣ ਕੇ ਆਇਆ ਸੀ, ਉਸ ਤੋਂ ਪਿੱਛੇ 11 ਹਮਲੇ ਉਹਦੇ ਆਪਣੇ ਹਨ। ਤਾਂ ਅੱਠਵੇਂ ਹਮਲੇ ਵਾਰ ਕਾਜ਼ੀ ਨੂਰ ਮੁਹੰਮਦ ਉਹਦੇ ਨਾਲ ਆਏ। ਦੁਆਬੇ ਵਿੱਚ ਸਿੰਘਾਂ ਨਾਲ ਉਸਦੀ ਬੜੀਆਂ ਭਾਰੀਆਂ ਲੜਾਈਆਂ ਹੋਈਆਂ। ਨੂਰ ਮੁਹੰਮਦ ਨਾਲ ਹੈ। ਵਾਪਸ ਜਾ ਕੇ ਉਸਨੇ ਉਸ ਹਮਲੇ ਦਾ ਜ਼ਿਕਰ ਕਹਾਣੀ ਲਿਖੀ ਹੈ ਫਾਰਸੀ ਕਵਿਤਾ ਵਿੱਚ, ਜਿਹਦਾ ਨਾਮ ਹੈ ਜੰਗਨਾਮਾ। ਤੇ ਨੂਰ ਮੁਹੰਮਦ ਦੇ ਦਿਲ ਵਿੱਚ ਸਿੱਖਾਂ ਵਾਸਤੇ ਇੰਨਾ ਸਾੜਾ ਹੈ, ਸਾਰੀ ਕਿਤਾਬ ਵਿੱਚ ਕਿਤੇ ਇੱਕ ਥਾਂ ਵੀ ਉਹ ਸਿੱਖ ਨਹੀਂ ਲਿਖਦਾ, ਸਿੱਖਾਂ ਨੂੰ ਸਦਾ ਸੱਗ ਲਿਖਦਾ। ਫਾਰਸੀ ਵਿੱਚ ਸੱਗ ਦਾ ਅਰਥ ਹੈ ਕੁੱਤੇ। ਤਾਂ ਜਿਹੜਾ ਬੰਦਾ ਸਾਰੀ ਕਿਤਾਬ ਵਿੱਚ ਸਿੱਖਾਂ ਨੂੰ ਕੁੱਤੇ ਕਰਕੇ ਲਿਖਦਾ ਹੈ, ਜੇ ਉਹ ਵੀ ਸਿੱਖਾਂ ਦੀ ਤਾਰੀਫ ਕਰੋ ਤੇ ਅੰਦਾਜ਼ਾ ਲਗਾਓ ਕਿ ਉਦੋਂ ਦੇ ਸਿੱਖਾਂ ਵਿੱਚ ਗੁਣ ਕਿੰਨੇ ਕੁ ਹੋਣ, ਜਿਨ੍ਹਾਂ ਦੀ ਵੈਰੀ ਵੀ ਤਾਰੀਫ ਕਰਦੇ। ਜੰਗਨਾਮੇ ਦਾ ਆਖਰੀ ਚੈਪਟਰ ਹੈ ਦਰ ਬਿਆਨ ਤਾਰੀਫ ਸਗਾਂ। ਹੁਣ ਮੈਂ ਇਹਨਾਂ ਕੁੱਤਿਆਂ ਦੀ ਤਾਰੀਫ ਵਿੱਚ ਕੁਝ ਲਿਖਦਾ ਹਾਂ। ਤਾਂ ਪਹਿਲਾ ਮਿਸਰਾ ਉਹਦਾ ਹੈ, ਸਗਾਂ ਰਾ ਮਗੋ ਸਗ ਕਿ ਹਸ਼ਤੰਦ ਸ਼ੇਰ। ਇਹਨਾਂ ਕੁੱਤਿਆਂ ਨੂੰ ਕੁੱਤੇ ਨਾ ਕਹੋ, ਬਹਾਦਰੀ ਵਿੱਚ ਇਹ ਸ਼ੇਰਾਂ ਵਰਗੇ।
ਖੈਰ, ਬਹੁਤ ਲੰਬੀ ਕਹਾਣੀ ਹੈ, ਮੈਂ ਕੋਈ ਥੋੜ੍ਹੇ ਜਿਹੇ ਨੁਕਤੇ ਕਹਿਣੇ। ਕਹਿੰਦਾ ਇਹਨਾਂ ਦਾ ਆਚਰਣ ਕਿੰਨਾ ਉਚੇਰਾ ਹੈ। ਦੁਸ਼ਮਣ ਦੀ ਇਸਤਰੀ ਵੀ ਹੋਵੇ ਤਾਂ ਉਸਨੂੰ ਬੁੜੀਆ ਕਹਿ ਕੇ ਬੁਲਾਉਂਦੇ। ਤੇ ਫਾਰਸੀ ਵਿੱਚ ਬੁੜੀਆ ਸ਼ਬਦ ਮਾਂ ਵਾਸਤੇ ਵਰਤਿਆ ਜਾਂਦਾ ਹੈ। ਸਿੱਖ ਸੰਗਤ ਵਿੱਚ ਵੀ ਮਾਈ ਔਰ ਭਾਈ ਦੋ ਸ਼ਬਦ ਹਨ। ਇਹ ਜੋ ਬੀਬੀ ਸ਼ਬਦ ਅੱਜ ਕੱਲ੍ਹ ਵਰਤਿਆ ਜਾਂਦਾ, ਪ੍ਰਚਲਿਤ ਹੋ ਗਿਆ ਹੈ, ਇਹ ਅਰਬੀ ਜ਼ੁਬਾਨ ਤੋਂ ਆਇਆ, ਅਰਬੀ ਤੋਂ ਫਾਰਸੀ ਵਿੱਚ, ਫਾਰਸੀ ਤੋਂ ਪੰਜਾਬੀ ਵਿੱਚ ਆਇਆ। ਪਰ ਜਿਸ ਵੇਲੇ ਇੱਕ ਬੋਲੀ ਚੋਂ ਕੋਈ ਸ਼ਬਦ ਦੂਜੀ ਬੋਲੀ ਜਾਂਦਾ, ਉਹਦੇ ਅਰਥ ਬਦਲ ਜਾਂਦੇ ਨੇ। ਮਹਾਰਾਜ ਦੇ ਵਿੱਚ ਆਇਆ ਹੈ, ਕੂੜ ਮੀਆਂ ਕੂੜ ਬੀਬੀ। ਇੱਥੇ ਬੀਬੀ ਦਾ ਅਰਥ ਕੇਵਲ ਇਸਤਰੀ, ਪਰ ਅੱਜ ਅਸੀਂ ਇਸ ਦੇ ਅਰਥ ਹੋਰ ਲੈ ਲਏ ਹਨ। ਬੀਬੀ ਦਾ ਅਰਥ ਦੇਵੀ ਮੰਨਿਆ ਜਾਂਦਾ। ਅਸੀਂ ਲੜਕੀ ਨੂੰ ਵੀ ਬੀਬੀ ਕਹਿ ਲੈਂਦੇ ਹਾਂ, ਭੈਣ ਛੋਟੀ ਹੈ ਉਸ ਨੂੰ ਵੀ ਬੀਬੀ ਕਹਿ ਲੈਂਦੇ ਹਾਂ, ਮਗਰ ਅੱਜ ਕੱਲ੍ਹ ਤਾਂ ਮਾਂ ਨੂੰ ਵੀ ਬੀਬੀ ਕਹਿਣ ਦਾ ਰਿਵਾਜ ਪੈ ਗਿਆ। ਤੇ ਨਵੀਂ ਔਲਾਦ, ਨਵੀਂ ਪੀੜ੍ਹੀ ਹਰ ਗੱਲ 'ਚ ਸੰਖੇਪ ਕਰਦੀ ਹੈ। ਉਹ ਬੀਬੀ ਜੀ ਦੀ ਆਖਣ ਦੀ ਬਜਾਏ ਨਿਰਾ ਬੀਜੀ ਆਖ ਕੇ ਕੰਮ ਸਾਰ ਲੈਂਦੇ। ਪਰ ਮੁਸ਼ਕਲ ਤਾਂ ਇਹ ਹੈ, ਬਾਹਰੋਂ ਆਣ ਕੇ ਦੁਕਾਨਦਾਰ ਆਵਾਜ਼ ਮਾਰਦਾ ਹੈ, "ਬੀਬੀ ਜੀ ਘਰ ਹਨ?" ਤੇ ਬੀਬੀ ਜੀ ਘਰ ਤਾਂ ਨਹੀਂ, ਸ਼੍ਰੀਮਾਨ ਜੀ ਜਵਾਬ ਦਿੰਦੇ ਨੇ ਕਿ ਬੀਬੀ ਜੀ ਘਰ ਕੋਈ ਨਹੀਂ, ਉਸ ਦੀ ਵੀ ਬੀਬੀ ਜੀ। ਖੈਰ, ਮੇਰਾ ਮਤਲਬ ਕਹਿਣ ਤੋਂ ਸ਼ਬਦਾਂ ਦੇ ਲਫ਼ਜ਼ ਅਰਥ ਬਦਲਦੇ ਕਿਵੇਂ। ਤਾਂ ਮੇਰਾ ਕਹਿਣ ਤੋਂ ਭਾਵ ਜੋ ਪੁਰਾਣੀ ਸਭਿਅਤਾ ਹੈ, ਸਾਡੇ ਵਿੱਚ ਮਾਈ ਔਰ ਭਾਈ ਦਾ ਸ਼ਬਦ ਨਾ ਤਾਂ ਇਹ ਪਾਸਾ ਹੀ ਅੱਜ ਮਾਈ ਅਖਵਾ ਕੇ ਖੁਸ਼ ਹੈ, ਤੇ ਇਹ ਤਾਂ ਸ਼ਾਇਦ ਜੇ ਬਜ਼ੁਰਗ ਮਾਈ ਆਖਿਆ ਖੁਸ਼ ਹੋ ਜਾਏ, ਆਹ ਪਾਸਾ ਤਾਂ ਭਾਈ ਆਖ ਕੇ ਅਖਵਾ ਕੇ ਉਂਝ ਹੀ ਖੁਸ਼ ਨਹੀਂ ਹੈ। ਉਹ ਸਮਝਦੇ ਨੇ ਬਹੁਤ ਵੱਡੀ ਗਾਲ੍ਹ ਦੇ ਦਿੱਤੀ ਮੈਨੂੰ ਭਾਈ ਕਹਿ ਕੇ, ਜਾਂ ਸਰਦਾਰ ਜੀ ਕਹੋ, ਜਾਂ ਮਿਸਟਰ ਸਿੰਘ ਕਹੋ, ਜਾਂ ਸੇਠ ਸਾਹਿਬ ਕਹੋ, ਜਾਂ ਗਿਆਨੀ ਜੀ ਕਹੋ। ਤੇ ਇੱਥੇ ਵੀ ਅਜੇ ਮਨ ਦੀ ਸ਼ਾਂਤੀ ਨਹੀਂ। ਪੂਰੀ ਸ਼ਾਂਤੀ ਤਾਂ ਇੱਥੇ ਆਣ ਕੇ ਬਹਿ ਕੇ ਗੱਲ ਕਰਨ ਵਾਲੇ ਨੂੰ ਤਦ ਮਿਲਦੀ ਜਿਸ ਨੂੰ ਸੰਤ ਜੀ ਕਹਿ ਕੇ ਬੁਲਾਓ, ਐਵੇਂ ਕੁਝ ਨਹੀਂ ਸਰਦਾ। ਮੈਂ ਵਾਅਦਾ ਕੀਤਾ ਸੀ ਨਾ ਤੁਹਾਡੇ ਨਾਲ ਵੀ ਸੰਤ ਬਣਨ ਦਾ ਨੁਸਖਾ ਦੱਸ ਜਾਣਾ, ਸੰਭਾਲ ਕੇ ਯਾਦ ਰੱਖਿਓ ਜੇ, ਜੇ ਇਹਨੂੰ ਪੱਥ ਅਪੱਥ ਪੂਰੀ ਤਰ੍ਹਾਂ ਪਰਹੇਜ਼ ਨਾਲ ਵਰਤੋਗੇ ਤੇ ਸੰਤ ਬਣੇ ਪਏ ਹੋ, ਕਿਸੇ ਡਿਗਰੀ ਦੀ ਲੋੜ ਨਹੀਂ। ਪਹਿਲੇ ਹੱਥੋਂ ਗੱਲ ਇਹ ਜੇ ਵੀ ਆਪਣੇ ਆਪ ਨੂੰ ਮੈਂ ਕਦੇ ਨਾ ਆਖੋ। ਜਦ ਗੱਲ ਕਰੋ ਤੇ ਅਸੀਂ ਬਹੁਵਚਨ ਵਰਤੋ ਆਪਣੇ ਵਾਸਤੇ। ਲੋਕ ਕਹਿਣਗੇ ਆਪਣੇ ਮੂੰਹ ਮੀਆਂ ਮਿੱਠੂ ਬਣਦਾ, ਬਣਨ ਦਿਓ, ਕਹਿਣ ਦਿਓ ਲੋਕਾਂ ਨੂੰ। ਸਦਾ ਅਸੀਂ ਜੀ, ਅਸੀਂ ਫਲਾਣੀ ਥਾਂ ਗਏ ਜੀ, ਇਸ ਵੇਲੇ ਅਸੀਂ ਉੱਥੇ ਪਧਾਰੇ, ਗਏ ਵੀ ਨਹੀਂ, ਪਧਾਰੇ, ਇਸ ਵੇਲੇ ਅਸੀਂ ਉੱਥੇ ਪਧਾਰੇ, ਸਾਡੇ ਸ਼ਰਧਾਲੂ ਬੀਬੀਆਂ ਬਜ਼ੁਰਗ ਸਾਰੇ ਦੌੜੇ ਦੌੜੇ ਆਏ, ਆਣ ਚਰਨਾਂ ਤੇ ਡਿੱਗੇ। ਭਾਵੇਂ ਪਿਓ ਪੁੱਤਰ ਨੇ ਵੀ ਪੈਰੀਂ ਹੱਥ ਨਾ ਲਾਇਆ ਹੋਵੇ, ਪਰ ਤਾਂ ਸੰਤ ਦਾ ਪੁੱਤਰ ਹੁੰਦਾ ਹੀ ਨਹੀਂ, ਜੇ ਭਲਾ ਕਰੇ ਕਦਾ ਹੋ ਪਏ ਤਾਂ।
ਤੇ ਆਖਣਾ ਸਾਰਿਆਂ ਨੇ ਸਾਡੇ ਪੈਰੀਂ ਹੱਥ ਲਾਇਆ ਤੇ ਕਹਿਣ, ਮਹਾਰਾਜ, ਸੰਤ ਜੀ, ਅਸੀਂ ਤੁਹਾਡੀਆਂ ਵਾਟਾਂ ਉਡੀਕਦੇ ਰਹੇ, ਅਸੀਂ ਤਾਂ ਜੀ ਤੁਹਾਨੂੰ ਬਸ ਮੁੱਕਦੀ ਗੱਲ ਜਿੰਨੀ ਹੋ ਸਕਦੀ ਹੈ ਆਪਣੀ ਤਾਰੀਫ ਆਪ ਕਰੀ ਜਾਓ। ਇਹ ਪਹਿਲਾ ਨੁਸਖਾ ਹੈ। ਤੇ ਦੂਜੀ ਗੱਲ ਹੈ ਕਿ ਬੰਦਿਆਂ ਵਾਲਾ ਲਿਬਾਸ ਨਾ ਰੱਖੋ, ਬੰਦਿਆਂ ਵਾਲਾ ਨਾਂ ਨਾ ਰੱਖੋ। ਸਾਰੀ ਗੱਲ ਹੈ, ਮੈਨੂੰ ਉਧਰ ਦਿਆਂ ਸੰਤਾਂ ਦਾ ਪਤਾ ਹੈ, ਇਧਰ ਦਿਆਂ ਪਤਾ ਨਹੀਂ। ਇੱਕ ਜੀ ਕੰਬਲੀ ਵਾਲਾ ਹੈ, ਇਹ ਭੂਰੀ ਵਾਲਾ ਹੈ, ਇਹ ਜੜਾਵਾਂ ਵਾਲਾ ਹੈ, ਇਹ ਪਿੱਪਲ ਵਾਲਾ ਹੈ, ਇਹ ਕੁੱਤਿਆਂ ਵਾਲਾ ਹੈ, ਇਹ ਬੋਹੜ ਵਾਲਾ ਹੈ। ਕਿੰਨੇ ਵਾਲੇ ਨੇ, ਸਾਰੇ ਹੁੰਦੇ ਜੇ, ਉਹ ਇੱਕ ਘਰ ਵਾਲਾ ਨਹੀਂ ਹੁੰਦਾ, ਕਿਉਂਕਿ ਘਰ ਵਾਲਾ ਬਣੇ ਤੇ ਗ੍ਰਹਿਸਤੀ ਬਣ ਕੇ ਪਿਤਾ ਬਣਨਾ ਪਏਗਾ। ਇਹ ਸਭ ਤੋਂ ਵੱਡੀ ਕਮਜ਼ੋਰੀ ਹੈ। ਖੈਰ, ਮੇਰਾ ਮਤਲਬ, ਇੱਕ ਮੈਨੂੰ ਹੱਸ ਕੇ ਕਹਿੰਦਾ ਹੈ, ਫਿਰ ਤੂੰ ਕਿਉਂ ਔਖਾ ਹੁੰਦਾ ਹੈ? ਤੂੰ ਆਪ ਕਿਉਂ ਨਹੀਂ ਨੁਸਖੇ ਤੇ ਅਮਲ ਕਰ ਲੈਂਦਾ? ਜੀ ਤਾਂ ਕਰਦਾ ਹੈ, ਮਗਰ ਸੰਤ ਅਖਵਾਇਆਂ ਗੁਰੂ ਵੱਲੇ ਪਿੱਠ ਹੋ ਜਾਏ। ਇਸ ਵਾਸਤੇ ਮਨ ਮੰਨਿਆ ਨਹੀਂ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸ਼ਬਦ ਲਿਖਿਆ, ਮਨ ਲੋਚੈ ਗੁਰ ਦਰਸ਼ਨ ਤਾਈਂ, ਉਹਨੇ ਆਪਣੇ ਪਿਤਾ ਜੀ ਵਾਸਤੇ ਪਿਤਾ ਸ਼ਬਦ, ਸਾਰਾ ਸ਼ਬਦ ਪੜ੍ਹ ਕੇ ਵੇਖੋ, ਪਿਤਾ ਸ਼ਬਦ ਕਿਤੇ ਨਹੀਂ। ਸੱਜਣ ਹੈ, ਮੀਤ ਹੈ, ਮੁਰਾਰੇ ਹੈ, ਉਹਦੇ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਨੂੰ ਸੰਤ ਕਹਿ ਕੇ ਪੁਕਾਰੇ। ਤੇ ਮੇਰਾ ਨਿਸ਼ਚਾ ਹੈ, ਜੋ ਆਪਣੇ ਆਪ ਨੂੰ ਸੰਤ ਅਖਵਾਉਂਦਾ ਹੈ, ਉਹ ਗੁਰੂ ਰਾਮਦਾਸ ਜੀ ਦੀ ਬਰਾਬਰੀ ਕਰਦਾ ਹੈ, ਉਹਦੇ ਵਿੱਚ ਸਿੱਖੀ ਧਰਮ ਨਹੀਂ, ਹੋਰ ਭਾਵੇਂ ਕੁਝ ਪਿਆ ਹੋਵੇ। ਖੈਰ, ਮੈਂ ਆਪ ਆਪਣੇ ਟਿਕਾਣੇ ਤੇ ਚੱਲਣਾ ਤੇ ਚਲਦਿਆਂ ਚਲਦਿਆਂ ਵਾਧੂ ਗੱਲ ਆ ਗਈ ਨਾ। ਮੈਂ ਅਰਜ਼ ਕਰ ਰਿਹਾ ਸੀ, ਮੇਰਾ ਮਨ ਨਹੀਂ ਸੀ ਮੰਨਦਾ। ਤਾਂ ਨੂਰ ਮੁਹੰਮਦ ਕਹਿੰਦਾ ਹੈ, ਇਹਨਾਂ ਦਾ ਆਚਰਣ ਹੈ, ਇਹ ਦੂਸਰੇ ਦੀ ਕੋਈ ਵੀ ਇਸਤਰੀ ਕਿਸੇ ਉਮਰ ਦੀ ਹੈ, ਉਸ ਨੂੰ ਮਾਈ ਕਹਿ ਕੇ ਬੁਲਾਉਂਦੇ। ਫਿਰ ਕਹਿੰਦਾ ਇਹਨਾਂ 'ਚ ਹੋਰ ਗੁਣ ਹੈ, ਇਹ ਵੈਰੀ ਦੀ ਇਸਤਰੀ ਦਾ ਵੀ ਸਿਰ ਦਾ ਦੁਪੱਟਾ ਨਹੀਂ ਧੂੰਦੇ, ਭਾਵ ਉਸਦੇ ਜ਼ੇਵਰ ਨਹੀਂ ਲਾਉਂਦੇ। ਤੇ ਇਹਨਾਂ ਨੇ ਫਿਰ ਇਹ ਵੇਸਵਾ ਦੇ ਗਹਿਣੇ ਕਿਵੇਂ ਲਾ ਲਏ? ਇੱਕ ਨਹੀਂ ਅਨੇਕਾਂ ਕਹਿੰਦਾ ਇਹਨਾਂ ਲੋਕਾਂ ਵਿੱਚ ਝੂਠ ਨਹੀਂ ਹੈ, ਇਹਨਾਂ ਵਿੱਚ ਬਦਕਾਰੀ ਨਹੀਂ ਹੈ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੈਰੀ ਚੜ੍ਹ ਕੇ ਆਇਆ, ਹਮਲਾ ਕੀਤਾ, ਹਾਰ ਖਾ ਕੇ ਦੌੜ ਗਿਆ, ਉਹਦੀਆਂ ਬੇਗਮਾਂ ਪਿੱਛੇ ਰਹਿ ਗਈਆਂ। ਸਿੰਘ ਘੇਰ ਕੇ ਡੋਲੇ ਲੈ ਆਏ ਹਜ਼ੂਰ ਦੇ ਸਾਹਮਣੇ ਵੀ ਦੁਸ਼ਮਣ ਦਾ ਮਹਿਲ ਆਏ, ਦੁਸ਼ਮਣ ਦੀਆਂ ਬੇਗਮਾਂ ਕਾਬੂ ਆਈਆਂ ਨੇ, ਲੈ ਚੱਲੋ। ਰੋਣ ਦੀ ਆਵਾਜ਼ ਪਈ ਹਜ਼ੂਰ ਦੇ ਕੰਨਾਂ ਵਿੱਚ, ਬੜੇ ਜੋਸ਼ ਵਿੱਚ ਆਣ ਕੇ ਉੱਠ ਖਲੋਤੇ। ਕਹਿੰਦੇ, ਖਾਲਸਾ ਜੀ, ਇਹ ਕੌਣ ਹਨ? ਸਿਰ ਝੁਕਾ ਕੇ ਕਿਹਾ, ਮਹਾਰਾਜ, ਦੁਸ਼ਮਣ ਦੀਆਂ ਬੇਗਮਾਂ ਕਾਬੂ ਆ ਗਈਆਂ ਨੇ, ਕੈਦਣਾਂ ਬਣਾ ਕੇ ਲੈ ਆਏ। ਹਜ਼ੂਰ ਨੇ 1 ਮਿੰਟ ਬਾਅਦ ਦੂਸਰਾ ਸਵਾਲ ਕੀਤਾ, ਕਹਿੰਦਾ ਹੈ, ਜੋ ਡੋਲਿਆਂ ਵਿੱਚ ਬੈਠੀਆਂ ਰੋ ਰਹੀਆਂ ਨੇ, ਇਹਨਾਂ ਦੀ ਉਮਰ ਕੀ ਹੈ? ਸਿਰ ਝੁਕਾ ਕੇ ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ, ਅਸਾਂ ਪੱਲਾ ਉਠਾ ਕੇ ਨਹੀਂ ਵੇਖਿਆ, ਇਸ ਵਾਸਤੇ ਇਹਨਾਂ ਦੀ ਉਮਰ ਨਹੀਂ ਦੱਸੀ। ਹਜ਼ੂਰ ਨੇ ਕਿਹਾ, ਸਿੱਖੋ, ਤੁਸਾਂ ਸਿੱਖੀ ਦਾ ਪਰਦਾ ਰੱਖ ਲਿਆ ਹੈ, ਜੇ ਇਹਨਾਂ ਦਾ ਪੱਲਾ ਉਠਾ ਕੇ ਦੇਖ ਲੈਂਦੇ, ਤੁਹਾਡੇ ਮਨ ਵਿੱਚ ਵਿਕਾਰ ਆ ਜਾਣਾ ਸੀ, ਇਸ ਵਾਸਤੇ ਸਿੱਖੀ ਨੇ ਨਿਕੰਮੀ ਹੋ ਜਾਣਾ ਸੀ। ਸਿੱਖ ਦਾ ਕੈਰੈਕਟਰ ਤਾਂ ਇਹ ਹੈ, ਸਿੱਖ ਦਾ ਆਚਰਣ ਤਾਂ ਇਹ ਹੈ ਵੀ ਨਿੱਤ ਇੱਥੇ ਆਉਣੇ ਆ, ਅੱਧਾ ਮਿੰਟ ਬਹਿ ਕੇ ਝਾਤੀ ਮਾਰ ਲਿਆ ਕਰੋ ਵੀ ਸਾਡੇ ਆਪਣੇ ਵੱਡ ਵਡੇਰਿਆਂ ਵਰਗਾ ਚਲਣ ਸਾਡੇ ਵਿੱਚ ਦਸਵਾਂ ਹਿੱਸਾ ਵੀ ਹੈਗਾ ਕਿ ਨਹੀਂ। ਜੇ ਨਹੀਂ ਹੈਗਾ ਤੇ ਪਿਦਰਮ ਸੁਲਤਾਨ ਬੂ, ਪਈ ਮੇਰਾ ਪਿਓ ਬਾਦਸ਼ਾਹ ਦੀ ਵਾਲੀ ਕਹਾਣੀ ਹੈ।
ਇੱਥੇ ਆਉਣ ਨਾਲ ਗੁਰਬਾਣੀ ਮੰਤਰ ਨਹੀਂ ਜੇ ਕਿ ਫੂਕ ਮਾਰਿਆਂ ਤੁਹਾਡੀ ਕਲਿਆਣ ਹੋ ਜਾਣੀ। ਇੱਥੇ ਆਉਣਾ ਹੈ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ। ਇੱਥੋਂ ਆਉਣ ਦਾ ਸਭ ਤੋਂ ਵੱਡਾ ਲਾਭ ਕੀ ਹੈ? ਔਗਣਾਂ ਦੀ ਰਾਸ ਘਟਦੀ ਹੈ, ਗੁਣਾਂ ਦੀ ਰਾਸ ਵੱਧਦੀ ਹੈ। ਜੇ ਇਸ ਵਾਸਤੇ ਨਹੀਂ ਆਉਣਾ ਤਾਂ ਮੁਆਫ ਕਰਨਾ, ਦਿਲ ਪਰਚਾਵੇ ਦੇ ਵਾਸਤੇ ਹੈ, ਭਾਵੇਂ ਕਿਤੇ ਚਲੇ ਜਾਓ, ਕੋਈ ਫਰਕ ਨਹੀਂ ਪੈਂਦਾ। ਤੇ ਖੈਰ, ਮੈਂ ਅਰਜ਼ ਕਰ ਰਿਹਾ ਸੀ, ਮੇਰੇ ਮਨ ਦਾ ਇਹ ਸ਼ੰਕਾ ਦੂਰ ਕਿਵੇਂ ਹੋਵੇ, ਸਬੂਤ ਕਿਵੇਂ ਦੇਵਾਂ ਕਿ ਵੇਸਵਾ ਦੇ ਗਹਿਣੇ ਨਹੀਂ ਉਤਾਰੇ, ਮੱਸੇ ਦੇ ਗਹਿਣੇ ਉਤਾਰੇ ਨੇ। ਇਸੇ ਸਰਦਾਰ ਮਹਿਤਾਬ ਸਿੰਘ ਦਾ ਪੋਤਰਾ ਗਿਆਨੀ ਰਤਨ ਸਿੰਘ ਭੰਗੂ, ਡਾਕਟਰ ਮਰੇ ਨੇ ਸਭ ਤੋਂ ਪਹਿਲੋ ਪਹਿਲ ਸਿੱਖਾਂ ਦਾ ਇਤਿਹਾਸ ਲਿਖਿਆ ਹੈ। ਅੰਗਰੇਜ਼ੀ ਸਰਕਾਰ ਵੱਲੋਂ ਨਿਯੁਕਤ ਹੋ ਕੇ ਲੁਧਿਆਣੇ ਆਇਆ। ਉਸਨੇ ਪਿੰਡ ਭਿੜੀ ਦੇ ਰਹਿਣ ਵਾਲੇ ਗਿਆਨੀ ਰਤਨ ਸਿੰਘ ਨੂੰ ਬੁਲਾਇਆ। ਉਹ ਲਿਖਵਾਉਂਦਾ ਰਿਹਾ, ਉਹ ਮਹਿਤਾਬ ਸਿੰਘ ਦਾ ਪੋਤਰਾ ਹੈ। ਡਾਕਟਰ ਮਰੇ ਲਿਖਦਾ ਰਿਹਾ, ਜੋ ਕੁਝ ਦਿਨੇ ਲਿਖਵਾ ਕੇ ਜਾਂਦਾ ਸੀ, ਸਾਦੀ ਜਿਹੀ ਕਵਿਤਾ ਦੇ ਵਿੱਚ ਉਹ ਜਾ ਕੇ ਆਪਣੀ ਕਲਮ ਨਾਲ ਲਿਖ ਲਿਆ ਕਰਦਾ ਸੀ। ਤਾਂ ਮੱਸੇ ਦੇ ਕਤਲ ਬਾਬਤ ਉਹ ਲਿਖਦਾ ਹੈ ਕਿ ਮੱਸੇ ਕਾ ਇਮ ਸੀਸ ਉਤਾਰਿਓ, ਜਿਉ ਕਰ ਕਦੂਆ ਬੇਲੋਂ ਟਾਰਿਓ, ਹੁਤੇ ਜੋ ਜੇਵਰ ਤਾਂ ਕੇ ਦੁਆਰੇ, ਸੁੱਖਾ ਸਿੰਘ ਸੋਲੀਏ ਉਤਾਰੇ। ਇਹ ਤਾਂ ਕੇ ਪੜਨਾਂਵ ਹੈ, ਪ੍ਰੋਨਾਊਨ ਹੈ। ਪਹਿਲਾਂ ਜ਼ਿਕਰ ਮੱਸੇ ਦਾ ਹੈ। ਭਾਵ ਜੋ ਮੱਸੇ ਦੇ ਉਤਾਰੇ ਗਹਿਣੇ ਸਨ, ਉਹ ਸੁੱਖਾ ਸਿੰਘ ਨੇ ਉਤਾਰੇ ਨੇ, ਵੇਸਵਾ ਦੇ ਨਹੀਂ ਉਤਾਰੇ। ਇਹ ਸਿੰਘਾਂ ਦਾ ਆਚਰਣ ਸੀ, ਸਿੰਘਾਂ ਦਾ ਚਲਣ ਸੀ। ਖੈਰ, ਮੈਂ ਅਰਜ਼ ਕਰ ਰਿਹਾ ਸੀ, ਜਿਸ ਵੇਲੇ ਮੱਸੇ ਦੀ ਸੱਖਣੀ ਲੋਥ ਹੀ ਬਾਕੀ ਰਹਿ ਗਈ ਤੇ ਅੱਗ ਲੱਗਦੀ ਸਾਰੇ ਘਰ ਦੇ ਅੰਦਰ। ਗੁਆਂਢੀਆਂ ਦੇ ਘਰ ਲੱਗੇ ਅੱਗ ਤੇ ਆਖੀਦਾ ਜੀ ਬਸੰਤਰ ਦੇਵਤਾ। ਅੱਗ ਉਦੋਂ ਪ੍ਰਤੀਤ ਹੁੰਦੀ ਹੈ ਜਿਸ ਵੇਲੇ ਆਪਣੇ ਘਰ ਲੱਗਦੀ ਹੈ। ਤਾਂ ਮੱਸੇ ਦੇ ਘਰ ਦੇ ਪਰਿਵਾਰ ਦੇ ਔਰ ਅੰਗ ਸੰਗ ਸਾਕ ਉਠਾ ਕੇ ਬਿਨਾਂ ਸੀਸ ਦੇ ਲੋਥ ਪਹੁੰਚ ਕੇ ਲਾਹੌਰ ਵਿੱਚ ਖਾਨ ਬਹਾਦਰ ਦੇ ਸਾਹਮਣੇ ਖਲੋ ਕੇ ਉਸ ਦੀ ਸੁਆਣੀ ਧਾਹ ਮਾਰ ਕੇ ਫਰਿਆਦ ਕਰ ਰਹੀ ਹੈ।
ਜਾ ਕੇ ਫਿੱਕਰੀ ਵਿੱਚ ਲਾਹੌਰ ਦੇ, ਸੂਬੇ ਸਾਹਮਣੇ ਮੱਸੇ ਦੀ ਨਾਰ। ਉਹਨੇ ਲਾ ਲਈ ਨੱਥ ਸੁਹਾਗ ਦੀ, ਚੂੜਾ ਭੰਨਿਆ ਦੋ ਹੱਥੜਾਂ ਮਾਰ। ਕਹਿੰਦੀ ਚੌਧਰ ਤੇਰੀ ਮੇਰਾ ਉੱਜੜ ਗਿਆ ਸੰਸਾਰ।
ਵੇ ਮੈਂ ਲੁੱਟ ਲਈ ਨਿਹੰਗਾਂ ਅਕਾਲੀਆਂ, ਖਾਧੇ ਲੁੱਟ ਤੂੰ ਜਿਨ੍ਹਾਂ ਦੇ ਘਰ ਬਾਰ। ਮੇਰਾ ਦਿਲ ਦੀ ਵੀ ਗਿਆ ਮਾਰਿਆ, ਤੇਰੀ ਭੱਠ ਪੈ ਗਈ ਸਰਕਾਰ। ਅੱਗ ਲੱਗ ਗਈ ਵਸਦੇ ਢੋਲਰੀ, ਮੇਰੇ ਫੁੱਲ ਬਣ ਗਏ ਅੰਗਿਆਰ। ਮੈਨੂੰ ਬਦਲਾ ਲੈ ਦੇ ਹਾਕਮਾ, ਮੇਰਾ ਸੜਦਾ ਸੀਨਾ ਠਾਰ। ਮੇਰੇ ਦਿਲ ਵਿੱਚ ਬਲਦੀ ਤਾਂ ਬੁਝੇ, ਲਵਾਂ ਸਗੋਂ ਵੈਰ ਉਤਾਰ। ਨਹੀਂ ਤਾਂ ਭਰੀ ਕਚਹਿਰੀ ਵਿੱਚ ਮੈਂ ਅੱਜ ਮਰ ਜੂੰ ਕਟਾਰੀ ਮਾਰ। ਕਰਮਾਂ ਵਾਲਿਓ।